ਹਾਂਜੀ ਵੀਰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ, ਵਧੀਆ? ਲੱਗੇ ਆ ਚਾਹ ਪੀਣ। ਵੀਰ ਜੀ, ਆ ਨਵਾਂ ਬਲੌਗ ਬਣਾਉਣ ਡਏ ਆਪਾਂ ਕੰਮ ਤੇ। ਸਾਡੀ ਕੋਈ ਹੈਗੀ ਆ ਮਤਲਬ YouTube 'ਚ ਚੜਨ ਦੀ ਵੈਲਿਊ ਕੋਈ ਹੈਗੀ ਆ? ਕੋਈ ਵੇਖਦਾ ਵੀ ਹੈ ਨਹੀਂ? ਬੜਾ ਯਾਰ, ਬੜੀਆਂ ਵੀਡੀਓ ਬਣਾਤੀਆਂ ਪਰ ਗੱਲ ਨਹੀਂ ਬਣਨ ਡਈ। ਲੋਕੇਸ਼ ਵੀਰੇ ਵੀ ਗਾਣਾ ਵੀ ਕੱਟ ਕੇ ਵੇਖ ਲਿਆ, ਪਰ ਗੱਲ ਨਹੀਂ ਬਣਨ ਦੀ। ਉਹ ਗੱਲ ਜਿਹੜੀ do YouTube 'ਚ ਬਣਨੀ ਚਾਹੀਦੀ। ਹੁਣ ਭਰਾ ਕੰਮ ਤੇ ਬੈਠੇ ਆ, ਚਾਹ ਪੀਣ ਡੇ ਆ। ਮੈਂ ਚੱਲ ਇੱਕ ਅੱਧਾ ਬਣਾ ਲਈਏ vlog, ਪਾ ਦਿੰਦੇ ਆ YouTube 'ਚ, ਚੱਲੂਗੀ ਚੱਲੂਗੀ, ਨਹੀਂ ਤਾਂ ਪਈ ਰਹੂਗੀ। ਹਾਂ, ਕਦੇ ਨਾ ਕਦੇ ਚੱਲੂਗੀ। ਬੋਲ ਵੀਰ ਤੂੰ ਵੀ ਕੁਝ।
ਨਹੀਂ ਨਹੀਂ, ਸਹੀ ਗੱਲ ਯਾਰ, ਅੱਜ ਨਹੀਂ ਤਾਂ ਕੱਲ ਚੱਲੂਗੀ, ਕੋਈ ਨਹੀਂ, ਲੱਗੇ ਆ। ਚੱਲ ਪਤਾ ਤਾਂ ਲੱਗੂ ਕਿ ਦੁਨੀਆਦਾਰੀ ਦਾ ਕੀ ਸਿਸਟਮ ਆ ਕਿ ਨਹੀਂ।
ਆਹੋ।
ਸਹੀ ਗੱਲ ਯਾਰ, ਚਲੋ ਕੋਈ ਨਹੀਂ, ਮਿਹਨਤ ਕਰਦੇ ਪਏ ਆ।
ਲੱਗੇ ਆ ਭਰਾ, ਸਮਝ ਨਹੀਂ ਲੱਗਣ ਦੀ ਕਿ ਛੇਤੀ ਵੀਡੀਓ ਬਣਾਈਏ, ਸਮਝ ਨਹੀਂ ਲੱਗਣ ਦੀ। ਬਲੌਗ ਤਾਂ ਬਣਾ ਲਿਆ, YouTube channel ਵੀ ਬਣਾ ਲਿਆ, ਕਹਿੰਦੇ ਇਨਫਲੂਐਂਸਰ ਬਣ ਜਾ, ਉਹ ਵੀ ਬਣ ਕੇ ਵੇਖ ਲਿਆ, ਪਰ ਗੱਲ ਹੀ ਨਹੀਂ ਬਣਦੀ ਕਿਸੇ ਪਾਸੇ। ਮੈਨੂੰ ਸਮਝ ਨਹੀਂ ਲੱਗਣ ਦੀ ਯਾਰ, YouTube 'ਚ ਵੀਡੀਓ ਵਾਇਰਲ ਕਿੱਦਾਂ ਹੁੰਦੀ ਆ।
ਹੂੰ।
ਬੜੇ ਟੋਪੀ ਵੇਖ ਵੇਖ ਲਏ, ਬੜੇ ਟੈਗ ਲਾ ਲਏ, ਬੜੇ ਹੈਸ਼ਟੈਗ ਲਾ ਲਏ, ਪਰ ਗੱਲ ਹੀ ਨਹੀਂ ਬਣਦੀ ਯਾਰ। ਕੀ ਪਤਾ ਕੀ ਲੋਕਾਂ ਨੇ ਕੀ ਵੇਖਣਾ ਹੁੰਦਾ ਵਾ। ਮੈਨੂੰ ਲੱਗਦਾ ਉਹ ਨੰਗੀਆਂ ਨੁੰਗੀਆਂ ਕੁੜੀਆਂ ਕਣੀਆਂ ਜੇ ਵੇਖਦੀਆਂ ਵਾ ਬਸ, ਹਨਾ? ਕੁੜੀਆਂ ਦਾ ਛੇਤੀ ਚੱਲ ਜਾਂਦਾ ਵਾ ਟ੍ਰੈਂਡ।
ਨਹੀਂ, ਮੈਂ ਤਾਂ ਕਹਿੰਦਾ ਸਗੋਂ ਵਧੀਆ ਯਾਰ, ਇਹੋ ਜਿਹਾ ਗੰਦ ਗੁੰਦ ਨਾ ਪਾਉਣ, ਕੋਈ ਵਧੀਆ ਸਿੰਪਲ ਹੋਣ, ਚਲੋ ਸਿਰ ਤੇ ਚੁੰਨੀ ਹੋਏ।
ਯਾਰ ਆਪਾਂ ਵੀ ਪਿੰਡ ਦੇ ਹੀ ਬੰਦੇ ਆ, ਸਾਨੂੰ ਤਾਂ ਕੋਈ ਚੁੱਕਦਾ ਨਹੀਂ ਯਾਰ। ਸਾਡੇ ਹਾਣ ਦੀਆਂ ਕੁੜੀਆਂ ਨੇ ਭਾਵੇਂ ਕਿੱਥੇ ਕਿੱਥੇ ਪਹੁੰਚੀਆਂ ਵਾ। ਸਾਨੂੰ ਦੋ ਸਾਲ ਹੋ ਗਏ ਮਰਦੇ ਨੂੰ, ਹਜੇ ਤੱਕ ਭਾਵੇਂ ਦੋ ਸੌ ਵੀਡੀਓ ਨਹੀਂ ਹੁੰਦਾ ਵਾ, ਹਨਾ? ਦੱਸੋ ਵੀਰ, ਕੀ ਕਰ ਸਕਦੇ ਆ ਆਪਾਂ? ਸਮਝ ਆਉਂਦੀ ਸਾਡੀ ਗਲਤੀ ਆ, ਕਿਸਮਤ ਦੀ ਗਲਤੀ ਆ ਜਾਂ ਫੋਨ ਦੀ ਗਲਤੀ ਆ, ਕਿਹਦੀ ਗਲਤੀ ਆ? ਲੋਕੇ ਤੂੰ ਦੱਸ ਯਾਰ।
ਮੈਨੂੰ ਆਪ।